ਅਪਰੇਸ਼ਨ ਪ੍ਰਹਾਰ–2 ਦੇ ਤਹਿਤ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕਰਦਿਆਂ ਹੋਇਆਂ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਨੇ ਆਰੋਪੀਆਂ ਕੋਲੋਂ ਪੰਜ ਆਧੁਨਿਕ ਪਿਸਤੌਲਾਂ ਵੀ ਬਰਾਮਦ ਕੀਤੀਆਂ ਨੇ। ਬਰਾਮਦ ਕੀਤੀਆਂ ਗਈਆਂ ਪਿਸਤੌਲਾਂ ਵਿੱਚ ਗਲੌਕ 9 ਐਮਐੱਮ ਤੇ 30 ਬੋਰ ਵਰਗੇ ਆਧੁਨਿਕ ਹਥਿਆਰ ਸ਼ਾਮਲ ਨੇ, ਜੋ ਅਪਰਾਧ ਜਗਤ ਵਿੱਚ ਸਭ ਤੋਂ ਵੱਧ ਵਰਤੇ ਜਾਂਦੇ ਨੇ। ਗ੍ਰਿਫਤਾਰ ਆਰੋਪੀਆਂ ਦਾ ਸਬੰਧ ਪਾਕਿਸਤਾਨੀ ਤਸਕਰਾਂ ਨਾਲ ਦੱਸੇ ਜਾ ਰਹੇ ਨੇ। ਫਿਲਹਾਲ ਪੁਲਿਸ ਆਰੋਪੀਆਂ ਦੇ ਸਬੰਧਾਂ ਦੀ ਜਾਂਚ ਕਰ ਰਹੀ ਹੈ।
ਇਹ ਮਾਨਯੋਗ ਸੀਐਮ ਸਾਹਿਬ ਦੇ ਜਿਹੜਾ ਗੈਂਗਸਟਰਾਂ ਤੇ ਵਾਰ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਅੱਜ ਫੇਰ ਵੱਡੀ ਕਾਮਯਾਬੀ ਮਿਲੀ ਹੈ। ਪੰਜ ਸਫਿਸਟੀਕੇਟਡ ਵੈਪਨਸ ਜੋ ਕ੍ਰਾਸ ਬਾਰਡਰ, ਇੰਟਰਨੈਸ਼ਨਲ ਬਾਰਡਰ ਤੋਂ ਡਰੋਨ ਰਾਹੀਂ ਇੰਡੀਅਨ ਟੈਰੀਟਰੀ 'ਚ ਪੁਸ਼ ਇਨ ਕੀਤੇ ਗਏ ਸੀ, ਉਹ ਫੜੇ ਹੈ ਔਰ ਦੋ ਮੁਲਜ਼ਮ ਫੜੇ ਗਏ ਹੈ ਜਿਨ੍ਹਾਂ ਦੇ ਖਿਲਾਫ ਪਹਿਲਾਂ ਵੀ ਇੰਪੋਰਟੈਂਟ ਤੇ ਹੀਨੀਅਸ ਕ੍ਰਾਈਮ ਦੇ ਕੇਸਿਸ ਦਰਜ ਨੇ, ਸਪੈਸ਼ਲੀ ਆਰਮਜ਼ ਐਕਟ, ਸਨੈਚਿੰਗ ਵਗੈਰਾ ਦੇ, ਔਰ ਜੇਲ੍ਹਾਂ ਚੋਂ ਵੀ ਜਿਨ੍ਹਾਂ ਤੋਂ ਬਰਾਮਦਗੀਆਂ ਹੋਈਆਂ। ਜਿਹੜੇ ਦੋ ਮੁਲਜ਼ਮ ਨੇ, ਰੋਹਿਤ ਅਰੋੜਾ ਹੈਗਾ ਗਿੱਲਵਾਲੀ ਗੇਟ ਅੰਮ੍ਰਿਤਸਰ ਦਾ, ਕੇਟਰਿੰਗ ਦਾ ਕੰਮ ਕਰਦਾ। ਪਹਿਲਾਂ ਇਹਦੇ ਤੇ 2022 ਦੇ ਵਿੱਚ ਡੀ ਡਿਵੀਜ਼ਨ ਦੇ ਵਿੱਚ ਆਰਮਜ਼ ਐਕਟ ਦਾ ਸਨੈਚਿੰਗ ਦਾ ਪਰਚਾ ਹੈ, ਇੱਕ ਪਿਸਟਲ 30 ਬੋਰ ਉਦੋਂ ਵੀ ਰਿਕਵਰ ਹੋਇਆ। 2023 ਦੇ ਵਿੱਚ ਪ੍ਰਿਜ਼ਨ ਐਕਟ ਦਾ ਜੇਲ੍ਹ ਅੰਮ੍ਰਿਤਸਰ ਦੇ ਵਿੱਚ ਪਰਚਾ ਦਰਜ ਹੈ, ਇੱਕ ਮੋਬਾਈਲ ਫੋਨ ਰਿਕਵਰ ਹੋਇਆ ਜੇਲ੍ਹ ਚੋਂ। ਉਸ ਤੋਂ ਬਾਅਦ 2025 ਚ 223 ਗ੍ਰਾਮ ਹੈਰੋਇਨ ਤੇ 55,000 ਡਰੱਗ ਮਨੀ ਦੇ ਵਿੱਚ ਇਹ ਰੋਹਿਤ ਅਰੋੜਾ ਜਿਹੜਾ ਫੜਿਆ ਗਿਆ ਸੀ। ਬੇਲ ਤੇ ਆ ਕੇ ਫਿਰ ਇਹ ਦੁਬਾਰਾ ਇਹੀ ਕੰਮ ਕਰ ਰਹੇ, ਫੋਰਨ ਬੇਸਡ ਹੈਂਡਲਰਸ ਨਾਲ ਇਨ ਟੱਚ ਹੋ ਕੇ। ਸੋਨੂ ਕੰਗਲਾ ਇੱਕ ਪੁਰਾਣਾ ਕ੍ਰਿਮੀਨਲ ਹੈਗਾ, ਉਹਦੇ ਨਾਲ ਇਹਨਾਂ ਦਾ ਰਾਬਤਾ ਰੋਹਿਤ ਅਰੋੜੇ ਦਾ ਪੁਰਾਣਾ ਹੈਗਾ, ਉਹ ਹੁਣ ਜੇਲ੍ਹ 'ਚ ਹੈ। ਇਸ ਤੋਂ ਇਲਾਵਾ ਹਰਪ੍ਰੀਤ ਏਲੀਅਸ ਹੈਪੀ ਹੈ, ਮੀਰਾਂਕੋਟ ਕਲਾਂ ਦਾ, ਅੰਮ੍ਰਿਤਸਰ ਰੂਰਲ, ਇਹ ਵੈਲਡਿੰਗ ਦਾ ਕੰਮ ਕਰਦਾ ਹੈ ਤੇ ਇਹਦੇ ਖਿਲਾਫ ਵੀ ਤਿੰਨ ਮੁਕੱਦਮੇ ਦਰਜ ਨੇ। ਐਨਡੀਪੀਐਸ ਐਕਟ ਦਾ ਏਅਰਪੋਰਟ ਅੰਮ੍ਰਿਤਸਰ ਦਾ 2023 ਦਾ, ਉਦੋਂ 304 ਕੈਪਸੂਲ ਇਹ ਤੋਂ ਫੜੇ ਗਏ ਸੀਗੇ। 24 ਦੇ ਵਿੱਚ ਆਰਮਜ਼ ਐਕਟ ਦਾ ਫਿਰ ਪਰਚਾ ਦਰਜ ਹੋਇਆ ਅੰਮ੍ਰਿਤਸਰ ਏਅਰਪੋਰਟ ਪੁਲਿਸ ਸਟੇਸ਼ਨ ਦੇ ਵਿੱਚ, 32 ਬੋਰ ਦੇ ਪਿਸਟਲ ਨਾਲ ਤੇ ਕਾਰਟ੍ਰਿਜਸ ਨਾਲ ਫੜਿਆ ਗਿਆ। 2025 ਚ ਛੇਹਰਟਾ ਦੇ ਵਿੱਚ ਫਿਰ ਇਹਦੇ ਤੋਂ ਇੱਕ ਗਲੌਕ ਪਿਸਟਲ 9 ਐਮਐਮ ਤੇ ਕੁਝ ਕਾਰਟ੍ਰਿਜਸ ਮਿਲੇ ਸੀ। ਸੋ ਜੇ ਆਪਾਂ ਇਹ ਬ੍ਰੇਕਅਪ ਦੇਖੀਏ ਪੰਜ ਪਿਸਟਲ ਦਾ, ਤਿੰਨ ਗਲੌਕ ਨੇ 9 ਐਮਐਮ ਔਰ .30 ਬੋਰ ਦੇ ਦੋ ਬੜੇ ਸਫਿਸਟੀਕੇਟਡ ਪਿਸਟਲ ਨੇ। ਸੋ ਇਹ ਜਿਹੜੀ ਰੋਜ਼ ਰੈਗੂਲਰਲੀ ਪ੍ਰੋਕਸੀ ਵਾਰ ਆਪਾਂ ਕਹਿ ਸਕਦੇ ਹਾਂ ਗੁਆਂਢੀ ਮੁਲਕ ਦੀ, ਔਰ ਪੂਰੀਆਂ ਕੋਸ਼ਿਸ਼ਾਂ ਹੁੰਦੀਆਂ ਕਿ ਕਿਸੇ ਤਰ੍ਹਾਂ ਨਾਲ ਵੀ ਵੈਪਨਸ ਪੁਸ਼ ਇਨ ਕੀਤੇ ਜਾਣ ਔਰ ਇੱਥੇ ਮਾੜੇ ਐਲੀਮੈਂਟਸ ਨੂੰ, ਗੈਂਗਸਟਰਸ ਨੂੰ ਜਾਂ ਦੂਜੇ ਜਿਹੜੇ ਈਵਨ ਟੈਰਰਿਸਟ ਜਿਹੜੇ ਮੋਡਿਊਲਸ ਨੇ, ਉਹਨਾਂ ਨੂੰ ਸਪਲਾਈ ਕੀਤੇ ਜਾਣ। ਪਰ ਮੈਂ ਸਾਰੀ ਟੀਮ ਨੂੰ ਬੜੀ ਦਿਲੀ ਮੁਬਾਰਕਬਾਦ ਦਿੰਦਾ, ਜਿਹਦੀ ਰਹਿਨੁਮਾਈ ਡੀਸੀਪੀ ਰਵਿੰਦਰਪਾਲ ਜੀ ਕਰ ਰਹੇ, ਸਾਡੇ ਇਨਵੈਸਟੀਗੇਸ਼ਨ ਦੇ ਜਗਵਿੰਦਰ ਏਡੀਸੀਪੀ ਸਾਡੇ, ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ, ਜਿਹੜੇ ਇੰਸਪੈਕਟਰ ਸੀਆਈਏ ਨੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ, ਉਹ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਇਹਨੂੰ ਇੰਟੈਲੀਜੈਂਸ ਬੇਸਡ ਆਪਰੇਸ਼ਨ ਨੂੰ ਅੰਜਾਮ ਦਿੱਤਾ। ਔਰ ਉਹ ਪੁਰਾਣੀ ਜਿਹੜੀ ਗੱਲ ਹੈ ਕਿ ਬਾਰ-ਬਾਰ ਹੈਬਿਚੁਅਲ ਅਫੈਂਡਰਸ ਹੀ ਇਸ ਕੰਮ ਨੂੰ ਕਰਦੇ ਆ। ਔਰ ਅਪਰੇਸ਼ਨ ਪ੍ਰਹਾਰ ਦਾ ਥਰਡ ਡੇ ਹੈ। ਪਹਿਲੇ ਦਿਨ ਵੀ ਆਪਾਂ ਬਹੁਤ ਵਧੀਆ ਸਕਸੈਸਫੁਲੀ 6 ਪਿਸਟਲ ਤੇ ਉਦੋਂ ਪੰਜ ਮੁਲਜ਼ਮ ਫੜੇ। ਕੱਲ੍ਹ ਵੀ ਜਿਹੜੀ ਮੈਥਾਮਫੇਟਾਮਾਈਨ ਦੇ ਨਾਲ ਦੋ ਸੋਫਿਸਟੀਕੇਟਡ ਪਿਸਟਲ ਜਿਹੜੇ ਪਾਕਿਸਤਾਨ ਤੋਂ ਆਏ ਸੀ ਆਈਸ ਨਾਲ, ਉਹ ਫੜੇ ਗਏ। ਔਰ ਥਰਡ ਡੇ ਅੱਜ ਇਹ ਬਹੁਤ ਵੱਡੀ ਇੱਕ ਜਿਹੜਾ ਕ੍ਰਾਸ ਬਾਰਡਰ ਆਰਮਸ ਮੋਡਿਊਲ ਆਪਾਂ ਇਹਨੂੰ ਕਹਿ ਸਕਦੇ ਹਾਂ, ਉਹਨੂੰ ਟੋਟਲੀ ਡਿਸਮੈਂਟਲ ਕੀਤਾ। ਸੋ ਇਹਨੂੰ ਅਸੀਂ ਕੈਰੀ ਫਾਰਵਰਡ ਕਰਾਂਗੇ ਔਰ ਇਹਨਾਂ ਦੀ ਜਿਹੜੀ ਇੰਟਰੋਗੇਸ਼ਨ ਆ ਪ੍ਰੋਪਰ ਅੱਗੇ ਚੱਲ ਰਹੀ ਹੈ, ਇਸ ਤੇ ਹੋਰ ਕਾਰਵਾਈਆਂ ਕਰ ਰਹੇ ਹਾਂ ਔਰ ਜਿਹੜੀ ਵੀ ਸਾਡੇ ਕੋਲ ਲੀਡ ਆਏਗੀ, ਉਸ ਤੇ ਅੱਗੇ ਕਾਰਵਾਈ ਕੀਤੀ ਜਾਏਗੀ।
ਸੋਨੂ ਕੰਗਲਾ ਦੇ ਕਹਿਣ ਤੇ ਕਿ ਕਿਹਨੂੰ ਟਾਰਗੇਟ ਕਰਨ ਜਾ ਰਹੇ ਸੀ?
ਦੇਖੋ, ਸੋਨੂ ਕੰਗਲਾ ਦੀ ਕੋਈ ਇਹਦੇ 'ਚ ਸ਼ਮੂਲੀਅਤ ਇਸ ਤਰ੍ਹਾਂ ਨਹੀਂ ਆਈ ਵੀ ਉਹਨੇ ਕੋਈ ਇਹਨਾਂ ਨੂੰ ਟਾਸਕ ਦਿੱਤਾ ਹੋਵੇ। ਇਹ ਆਪ ਹੀ ਡਾਇਰੈਕਟਲੀ, ਕਿਉਂਕਿ ਜੇਲ੍ਹਾਂ ਚੋਂ ਇਹਨਾਂ ਦੀ ਬਣੇ ਹੋਏ ਨੇ, ਪਰ ਉਹਦੇ ਨਾਲ ਐਸੋਸੀਏਟਡ ਪੁਰਾਣਾ ਰਿਹਾ ਰੋਹਿਤ। ਅੱਜ ਇਸ ਇਨਵੈਸਟੀਗੇਸ਼ਨ 'ਚ ਅਜੇ ਸੋਨੂ ਕੰਗਲੇ ਦੀ ਕੋਈ ਇਹੋ ਜਿਹੀ ਡਾਇਰੈਕਸ਼ਨ ਵਾਲੀ ਗੱਲ ਜਾਂ ਕੋਈ ਕੰਟੈਕਟ ਜਾਂ ਕੋਈ ਅੱਗੇ ਟਾਰਗੇਟਿੰਗ ਵਾਲੀ ਗੱਲ ਨਹੀਂ ਆਈ, ਬਟ ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕੀਤਾ because ਉਹਦੇ ਨਾਲ ਐਸੋਸੀਏਟਡ ਰਿਹਾ। ਔਰ ਜਿਹੜਾ ਬੰਦਾ ਇੰਨੀ ਵਾਰੀ ਜੇਲ੍ਹ ਜਾ ਕੇ ਆਇਆ, ਉਹਦੇ ਆਪਣੇ ਡਾਇਰੈਕਟ ਕੰਟੈਕਟ ਹੋਏ ਹੋਏ ਆ ਪਾਕਿਸਤਾਨ 'ਚ, ਉਹ ਕੰਮ ਕਰ ਰਿਹਾ। ਸਭ ਤੋਂ ਪਹਿਲਾਂ ਅਸੀਂ ਰੋਹਿਤ ਹੀ ਫੜਿਆ ਸੀਗਾ। ਸਾਡੀ ਸੀਆਈਏ ਟੀਮ ਨੇ ਇੱਕ ਗਲੌਕ 9 mm ਤੋਂ ਮਿਲਿਆ ਸੀ ਤੇ ਦੋ 30 ਬੋਰ ਦੇ ਪਿਸਟਲ ਮਿਲੇ ਸੀਗੇ। ਇਹਦੀ ਇੰਟਰੋਗੇਸ਼ਨ ਤੇ ਦੂਜਾ ਅਕਿਊਜ਼ਡ ਹਰਪ੍ਰੀਤ ਹੈਪੀ ਫੜਿਆ ਗਿਆ, ਉਹ ਤੋਂ ਦੋ ਗਲੌਕ 9 mm ਅਸੀਂ ਰਿਕਵਰ ਕੀਤੇ। ਸੋ ਟੋਟਲ ਲੀਥਲ ਵੈਪਨ ਪੰਜ ਰਿਕਵਰ ਹੋਏ ਆ ਔਰ ਇਹਦੇ ਚ ਫਰਦਰ ਅਸੀਂ ਹੋਰ ਕੰਮ ਕਰ ਰਹੇ ਹਾਂ। ਇਹਨਾਂ ਦੇ ਐਸੋਸੀਏਟ ਸ਼ਹਿਰ ਦੇ ਵਿੱਚ ਤੇ ਰੂਰਲ ਦੇ ਵਿੱਚ ਕੁਝ ਹੋਰ ਸਾਹਮਣੇ ਆਏ ਨੇ, ਉਹਨਾਂ ਤੇ ਵੀ ਅਸੀਂ ਜਿਹੜੀ ਹੈ ਜੋ ਲੀਗਲ ਪ੍ਰੋਸੈਸ ਬਣਦਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏ।
ਇਹ ਵੇਟਰ ਦਾ ਕੰਮ ਕਰਦਾ ਸੀ ਜਾਂ ਕੋਈ ਕੰਮ?
ਇਹ ਕੇਟਰਿੰਗ ਦਾ ਰੋਹਿਤ ਅਰੋੜਾ ਕੰਮ ਕੁਮ ਕਰਦਾ, ਜਿਵੇਂ ਆਪਾਂ ਛੋਟੇ-ਮੋਟੇ ਫੰਕਸ਼ਨ ਕਰਦਾ ਨਾਲ, ਪਰ ਮੇਨ ਕੰਮ ਇਹੀ ਇਹਦੇ ਵਿੱਚ ਲੱਗਿਆ। ਜੇ ਤੁਸੀਂ ਪਿਛੋਕੜ ਦੇਖੋ, ਪਹਿਲਾਂ ਸਨੈਚਿੰਗ 'ਚ ਫੜਿਆ ਗਿਆ, ਉਦੋਂ ਵੀ ਪਿਸਟਲ ਮਿਲਿਆ 30 ਬੋਰ ਦਾ। ਫਿਰ ਇਹ ਮੋਬਾਈਲ ਫੋਨ ਇਹਨੇ ਜੇਲ੍ਹ 'ਚ ਨਹੀਂ ਛੱਡਿਆ ਜਾ ਕੇ, ਇਹਦਾ ਮਤਲਬ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈ। ਔਰ ਫਿਰ ਜਿਹੜੀ 223 ਗ੍ਰਾਮ ਆਲਮੋਸਟ ਕਮਰਸ਼ੀਅਲ ਕੁਆਂਟੀਟੀ ਦੇ ਨੇੜੇ ਹੀਰੋਇਨ ਫੜੀ ਗਈ 2025।